ਥੋੜੇ ਦਿਨ ਪਹਿਲੇ ਹੀ ਥੋੜਾ ਜਿਹਾ ਕਾਂਡ ਜਿਹਾ ਹੋ ਕੇ ਹਟਿਆ ਸੀ।
ਐਕਸੀਡੈਂਟ ਹੋ ਗਿਆ ਦੋਸਤੋ।
ਹਾਂਜੀ।
ਜੇ ਮੇਰਾ ਵਲੌਗ ਬਣ ਗਿਆ ਨੰਨੇ, ਤੇਰੇ ਪੈਂਦੀਆਂ ਦੇਖੀ ਫਿਰ।
ਮੰਮਾ, ਤੁਹਾਡੀ ਮੰਮੀ ਹਿੱਲ ਗਈ ਏ।
So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੇ ਕੀ ਹਾਲ ਹੈ ਜੀ ਸਾਰਿਆਂ ਦਾ? ਅਸੀਂ ਵੀ ਠੀਕ ਹਾਂ। ਅੱਜ ਦਿਨ ਹੈਗਾ ਸੰਡੇ, ਸਾਰੇ ਅਸੀਂ ਨਹਾਤੇ ਹੋਏ ਆ ਤੇ ਜਿਹੜੀ ਕੁੜੀ ਦੇ ਹੱਥ 'ਚ ਫੋਨ ਫੜਿਆ ਉਹ ਵੀ ਨਹਾਤੀ ਹੋਈ ਹੈ।
ਮੈਂ ਮੁੰਡਾ।
ਇਹ ਕੁੜੀ ਆ ਗਾਇਸ, ਕੁੜੀ ਨੇ ਗਾਇਸ ਕੱਪੜੇ ਵੀ ਮੇਰੇ ਪਾਏ ਹੋਏ ਆ ਤੇ ਵਾਲ ਵੀ ਖੁੱਲੇ ਅੱਜ ਤੇ ਮੇਰਾ ਸ਼ਾਲ ਲਿੱਤਾ ਹੋਇਆ ਤੇ
ਵਿਸ਼ਾਲ ਮੇਰਾ ਵਾਹੇ।
ਆ ਬਸ ਦਿਖਾਈ ਦਿਖਾਈ ਆਦੀ ਬੂਥੀ ਦਿਖਾਈ ਫਿਰ। ਗਾਇਸ ਇਹ ਦਿਖਾਉਂਦਾ ਨਹੀਂ ਆਦੀ ਬੂਥੀ।
ਦੋਸਤੋ, ਇੱਧਰ ਦੇਖੋ।
ਉਹ ਬਾਲ ਖੁੱਲੇ ਆ ਮੇਰੇ।
ਸਾਡਾ ਨੋਨਾ ਬੱਚਾ ਆਇਆ, ਨੋਨਾ ਬੱਚਾ ਆਇਆ। ਆਏ ਆਏ ਆਏ, ਲੋ ਪਿਆ, ਲੋ ਪਿਆ। ਕਹਿੰਦਾ ਮੈਨੂੰ ਬਿਠਾ ਤਾਂ ਲੈ ਕੇ।
ਕੰਮ ਕਰ, ਕੰਮ ਕੰਮ ਕਰ, ਕੰਮ ਕੰਮ ਕੰਮ। ਤੂੰ ਪੈਣਾ ਹੈ, ਪੈਣਾ ਹੈ।
ਘੁੰਮਦਾ ਪਿਆ ਸੀ ਵਿਚਾਰਾ। ਆ ਮੈਨੂੰ ਬੁਲਾਉਂਦਾ। ਹਾਂਜੀ।
ਕੰਮ ਕਰੋ, ਪਵੋ ਨਾ, ਰੋਟੀਆਂ ਖਾਣੀਆਂ ਵਾ, ਪਕਾ ਲੈ।
ਆ ਜਾਓ, ਆ ਜਾਓ, ਚਲੋ ਚਲ ਆ ਜਾ, ਚਲ ਆ ਜਾ। ਇੱਕ ਮਿੰਟ, ਚੱਲ ਚੱਕ ਲਾ। ਦੋਸਤੋ, ਇੱਕ ਮਿੰਟ, ਗੋਦੀ ਚੱਕ ਲਈਏ। ਦੋਸਤੋ, ਮੈਂ ਇੱਧਰ ਦੇਖੋ ਸਬਜ਼ੀ ਬਣਾ ਰਿਹਾ, ਰੋਟੀ ਬਣਾ ਰਹੇ ਨੇ ਇੱਧਰ ਗੁਰੀ ਜੀ। ਗੁਰੀ ਜੀ,
ਗੁਰੂ ਜੀ।
ਦੋਸਤੋ, ਗੁਰੂ ਇੱਧਰ।
ਨਨੇ ਇਹ ਲੱਦ ਓਕੇ। ਆਏ ਆਏ ਨੀ ਮੇਰੀ ਕੁੜੀ ਦੀ।
ਦੋਸਤੋ, ਇੱਕ ਮਿੰਟ।
ਪੁੱਤ, ਮੈਂ ਵਿਹਲੀ ਹੋ ਕੇ ਚੱਕਦੀ ਹਾਂ।
ਦੋਸਤੋ, ਫੋਨ ਆ ਰਿਹਾ ਕਿਸੇ ਦਾ। ਅੰਮਾ, ਹੈਰੀ CX 4245 Harry.
ਹੈਂ? ਲਿਆ ਚੱਕ ਚੱਕ।
ਲੋ।
ਹੈਲੋ।
ਦੋਸਤੋ ਨੂੰ ਬਾਹਰ ਲੈ ਕੇ ਚੱਲਦੇ, ਮੈਂ ਬਲੌਗ 'ਚ ਨਹੀਂ ਆਉਣਾ ਚਾਹੁੰਦਾ। ਚਲੋ ਗੁਰੂ ਜੀ, ਚੱਲੀਏ ਬਾਹਰ। ਅੱਜ ਤੁਸੀਂ ਬਲੌਗ ਬਣਾ ਲਓ। ਤੇ ਦੋਸਤੋ, ਹੁਣ ਮੈਂ ਚੱਲਾਂ ਮੈਂ ਬਾਹਰ ਘੁੰਮਣ। ਨੰਨੇ ਨੇ ਮੈਨੂੰ ਗੋਦੀ ਚੱਕਿਆ ਬਾਹਰ, ਦੇਖ ਰਹੇ ਮੈਨੂੰ ਕੌਣ ਜਾ ਕੇ ਚੱਕਦਾ ਵਧੀਆ ਮਨ ਤੇ ਮਨ ਚੱਕਿਆ ਨੀ, ਮੈਂ ਰੋਟੀਆਂ ਬਣਾਉਂਦੇ ਸੀਗੇ, ਮੈਂ ਰੋਟੀਆਂ ਖਾਣ ਜਾਊਂਗਾ ਉਹਨਾਂ ਕੜੇ। ਯੋ ਦੋਸਤੋ, ਆਲੂ ਫੇਵਰੇਟ ਗੁਰੀ, ਗੁਰਵੀਰ ਆਲੂ ਫੇਵਰੇਟ ਆ ਨਾ। ਉਹ ਗੁਰੀ ਆਇਆ, ਧੁੱਪ ਆ ਗਈ ਓਏ। ਦੋਸਤੋ, ਗੁਰੀ ਦੇਖੋ ਸਾਡਾ। ਵੀਰੇ, ਮੰਮੀ ਰੋਟੀ ਪਕਾ ਰਹੇ ਆ, ਰੀਤ ਸੁੱਤੀ ਪਈ ਆ। ਮੈਂ ਵਲੌਗ ਬਣਾਉਂਦਾ ਬਣਾਉਂਦਾ ਬਾਹਰ ਆ ਗਿਆ।
ਤੂੰ ਵਲੋਗ ਬਣਾ ਲਾ ਪਹਿਲਾਂ। ਉਹਦਾ ਕਹਿੰਦੀ ਨਗਰ ਕੀਰਤਨ ਤੇ ਜਾਣਾ ਸੀ ਉਹਨੇ।
ਨਗਰ ਕੀਰਤਨ ਆ ਨਾ ਅੱਜ?
ਹਾਂ।
ਅੱਜ ਕਿਹੜੇ ਕੱਪੜੇ ਪਾਣੇ ਵੀਰੇ? Hi guys.
ਆਪਣੇ ਵਲੌਗ ਸਵੇਰੇ ਸਵੇਰੇ ਸ਼ੁਰੂ ਕਰਤਾ, ਸ਼ਾਮ ਨੂੰ ਕੀਤਾ।
ਹਾਏ।
ਮਨਿੰਦਰ ਨਹਾ ਰਿਹਾ ਵਾ, ਇਸ ਕਰਕੇ ਧੁੱਪ ਨਹੀਂ ਚੜੀ ਅੱਜ।
ਧੁੱਪ ਆਈ ਹੋਈ ਆ, ਤੁਸੀਂ ਨਹਾਤੇ ਨਹੀਂ ਨਾਲੇ ਤਾਂ ਚੜ ਗਈ।
ਨਹੀਂ ਨਹੀਂ, ਮੈਂ ਤਾਂ ਨਹਾਉਂਦੀ ਨਹੀਂ ਭਰਾਵਾ, ਰੋਜ਼ ਨਹੀਂ ਨਹਾਉਂਦੀ।
ਪਾਈ ਤਾਂ ਚੜਦੀ ਨਹੀਂ।
ਸਾਰੀ ਸਰਦੀਆਂ ਨਹੀਂ ਨਹਾਉਣੇ ਹੁਣ ਦੇਖ ਲਓ।
ਦੋਸਤੋ, ਮੈਂ ਵਲੌਗ 'ਚ ਨਹੀਂ ਆਉਣਾ ਸਕਦਾ, ਸੌਰੀ।
ਲੈ ਲੈ ਲੈ, ਮੈਂ ਲੈ ਕੇ ਆਊਂ, ਮੈਂ ਲੈ ਕੇ ਆਵਾਂ।
ਨਹੀਂ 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 ਯਾਰ, ਨਹੀਂ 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 ਨਹੀਂ।
ਮਨਿੰਦਰ ਕਾਲਾ ਹੋ ਗਿਆ। ਆ ਦੇਖੋ ਸਾਡੀ ਕੁੜੀ ਇੱਕ।
ਮੈਂ ਹੀ ਐਡਿਟ ਕਰਨਾ।
ਕੋਈ ਨਹੀਂ।
ਯੋ।
ਆ ਸਾਡੀ ਕੁੜੀ ਆ, ਆ ਸਾਡਾ ਮੁੰਡਾ ਵਾ।
ਵਰਕਰ ਆ ਗਿਆ ਇਹ ਕੁੜੀ ਯਾਰ, ਇਹਦੇ ਮੁੱਛਾਂ ਹੀ ਨਹੀਂ ਮੇਰੇ ਹੈਗੇ।
ਆ ਸਾਡਾ ਤੋਤਾ ਮੁੰਡਾ ਵਾ। ਓਏ ਤੋਤੇ ਮੁੰਡੇ ਚਾ।
ਹਾਂ ਗਾਇਜ਼,
ਪਿੱਛੇ ਰੱਖ ਕੌਣ?
ਪਿੱਛੇ ਦੇਖੋ ਕੌਣ।
ਪਾਗਲ।
ਜਿਹਦੇ ਮੋਢੇ ਉੱਤੇ ਧੌਣ।
ਪਾਗਲ ਆਏ, ਇਹ ਪਾਗਲ ਆ,
ਤੂੰ ਕਾਲਾ ਜਿਹਾ ਦਿਖਦਾ ਪਿਆ ਵੀਰੇ।
ਤੁਹਾਨੂੰ ਫੋਨ ਨਹੀਂ ਫੜਨਾ ਮੈਂ।
ਵੀਰੇ ਨੇ ਖੜ ਜਾ, ਸਲੀਪਰ ਪਾਈ, ਮੰਮੀ ਦਾ ਪਜਾਮਾ ਪਾਇਆ, ਵਾਲ ਖੁੱਲੇ ਛੱਡੇ, ਬਸ ਗੁੱਤ ਕਰਨੀ ਰਹਿ ਗਈ।
ਪਾਗਲ ਹੋ ਗਿਆ ਸੀ।
ਇਹ ਨਾਲ ਦੀ ਕਮੀਜ਼ ਵੀ ਪਾ ਕੇ ਆ, ਇਹ ਨਾਲ ਦੀ ਕਮੀਜ਼ ਵੀ ਪਾ ਕੇ ਆ।
ਉੱਚਾ ਵਾ, ਉੱਚਾ ਵਾ, ਉੱਚਾ ਵਾ।
ਹੈ ਉਹ ਵੀ ਪਾ ਲੈਣੀ ਸੀ, ਸ਼ੋਲ ਵੀ ਮੰਮੀ ਦਾ ਲਿਆ ਵਾ।
ਸ਼ਾਲ ਤਾਂ ਮੇਰਾ ਭਰਾਵਾ ਕੁੜਤੇ ਪਜਾਮੇ ਨਾਲ ਲਿੱਤਾ ਸੀ।
Hi guys, ਮੈਂ ਤੂੰ ਚੈਨਲ 5 ਇਹ ਸਾਰਾ ਛੱਡ ਕਾਕਾ ਅਸਲ
ਉਰੇ ਉਰੇ ਉਰੇ, ਬਾਹਰ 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 ਬਾਹਰ, ਅੰਬਰ ਬਾਹਰ ਤਾਂ ਉਹ ਨੰਨੀ ਦਾ ਵਲੋਗ ਬਣਾ।
ਜਾ ਬਾਹਰ ਨਿਕਲ ਕੀ ਕਹਿੰਦਾ ਨੰਨੀ ਦਾ ਵਲੋਗ ਕਿਆ ਕਿਹੜੀ ਨੰਨੀ ਸਾਡੀ
ਉਸ ਦਾ ਕੁੱਤਾ ਉਹ ਨਹੀਂ ਸਾਡੀ ਨੰਨੀ, ਉਹ ਆਸਮਾਨ ਚ ਖੜੀ।
ਉਹ ਡੋਗੀ।
ਦੋਸਤੋ, ਅੰਬਰ ਨੇ ਵਲੋਗ ਬਣਾਇਆ ਸੋ ਆ ਜਾ। ਆਏ ਵੀਰੇ, ਦੋਸਤੋ ਸਾਡੀ ਨੰਨੀ ਨੰਨੀ ਹਲੋ, ਆ ਜਾ ਥੱਲੇ। ਅੰਬਰ ਕੀ ਕਰਦਾ ਹੈ?
ਵਲੌਗ
ਹੈ
ਉਹਨੂੰ ਵਲੌਗ।
ਨਹੀਂ, ਮੈਂ ਬਣਾਉਂਗਾ ਹੁਣ, ਤੂੰ ਬਣਾ ਲਿਆ। ਜੇ ਤੂੰ ਦੁਬਾਰਾ ਇੱਕ ਛਾਲ ਮਾਰੀ ਹੋਰ ਤੇਰੇ ਚਪੇੜ ਮਾਰ ਛਾਲ। ਦੋਸਤੋ ਗੁਰੀ ਉਰੇ ਯਾਰ ਨੇੜੇ ਲੱਗ ਤੂੰ ਮੇਰੇ ਭੈਣ ਦਿਆ ਵੀਰਾ। ਘਰੇ ਆਇਆ ਥੱਲੇ, ਕੀ ਕਰਨਾ?
ਝਾੜੂ ਪੋਚਾ
ਝਾੜੂ ਪੋਚਾ ਤੂੰ ਲਾਨੀ ਆ, ਝਾੜੂ ਪੋਚਾ ਹੈ।
ਖੜੀ ਪਈ ਬਨੇਰੇ ਤੇ, ਕਹਿੰਦੀ ਝਾੜੂ ਪੋਚਾ ਲਾ।
ਹਾਂ,
ਇਹ ਲਾ, ਕਿੱਥੇ ਖੜੀ ਤਾਂ ਪਈ ਆ। ਲੈ 2 ਮਿੰਟ।
ਇਹ ਭਰਾ ਪਤਾ ਕੀ ਕਹਿੰਦਾ? ਬਾਹਰ ਕੀ ਕਰਦੀ ਆ? ਅੰਦਰ ਜਾ, ਚੱਲ ਅੰਦਰ ਚੱਲ ਕਰ, ਉਹੀ ਤਾਂ ਕਹਿ ਰਿਹਾ ਕੰਮ ਕਰ। ਤੇਰੇ ਨਾਲ ਵਾਲ ਦਿਖਾਈ ਆਪਣੇ ਵਾਲ, ਤੇਰੇ ਨਾਲ ਵੱਡੇ ਵਾਲ ਆ ਮੇਰੇ। ਹਨਾ ਸਣੀ ਵੀਰੇ?
ਵੱਡੀ ਭੈਣ ਤੇਰੀ ਏ।
ਹਾਂ ਦੀਦੀ ਕਿਆ ਕਰੋ? ਹਾਂ ਠੀਕ ਆ।
ਛੋਟੀ ਭੈਣ ਦੇ ਥੱਪੜ ਮਾਰ ਜਾ ਕੇ ਕਹਿਣਾ ਨਹੀਂ ਮੰਨਦੀ ਏ।
ਹਾਂ ਪੁੱਛ ਚੁੱਪ। ਦੋਸਤੋ ਅੰਬਰ ਆਪਦਾ ਫੋਨ ਲੈ ਵਲੋਗ ਬਣਾਉਣ ਨੂੰ। ਅੰਬਰ ਓਏ ਗੁਰੀ, ਗੁਰੀ love you, love you, love you ਕਰੇ ਜਾਂ ਲਵ you to ਕਰੇ ਕਦੇ। ਦੋਸਤੋ ਲੜ ਪਏ ਭੈਣ ਭਰਾ ਉੱਤੇ। ਹਾਂ ਮੇਰੇ ਕੋ ਆਣਾ
ਨਹੀਂ ਗੱਲ।
ਦੀਦੀ, ਉਹ ਦੀਦੀ, ਦੀਦੀ ਫੜੇ ਗਏ। ਓ ਹਰੀ ਮਿਰਚਾਂ ਦਿਓ
ਹੈ ਨੀ, ਕਦੇ ਹਰੀ ਮਿਰਚਾਂ, ਕਦੇ ਟਮਾਟਰ, ਕਦੇ ਨਿੰਬੂ, ਕਦੇ ਮਿਰਚਾਂ, ਕਦੇ ਕੁਛ, ਕਦੇ ਕੁਛ।
ਤੁਸੀਂ, ਮਿਰਚਾਂ ਦਿਓ।
ਹੈ ਨੀ।
ਮੈਂ ਨਾਨੀ ਕੋਲ ਲਿਆਉਂਦਾ।
ਤੇ ਲੈ ਲਾ ਆਪੇ ਦੱਸ। ਉੱਥੇ ਮੈਂ ਤਾਂ ਪੁੱਛ ਕੇ ਲੈਣਾ ਹੁੰਦਾ ਵਾ,
ਮੈਂ ਦੱਸਣ ਦਿਆ, ਮੈਂ ਲੈਣ ਲੱਗਾ। ਤੁਸੀਂ ਮਨਾ ਕਰਦੇ ਮੈਂ ਤਾਂ ਵੀ ਲੈ ਜਾਣੀ ਸੀ।
ਤੇ ਫੇਰ ਅੱਗੇ ਪੁੱਛ ਕੇ ਲੈਣਾ ਵਾ।
ਤੁਹਾਡੀ ਫਰਿੱਜ 'ਚ ਮਿੱਠਾ ਮਿੱਠਾ ਹੀ ਪਿਆ ਹੁੰਦਾ ਨਾ।
ਆਵੇ ਜਗਰੇਲਾ ਬਰਫੀ।
ਕੀ ਇਹ?
ਨਹੀਂ ਵੀਰੇ, ਆਹ ਨਮਕੀਨ ਆ, ਆ ਵੀ ਨਮਕੀਨ ਆ, ਆ ਵੀ ਆ ਮਿੱਠਾ ਵਾ, ਆ ਵੀਰੇ ਨਮਕੀਨ ਆ।
ਕੀ ਕਿੱਥੇ ਹੈ
ਰਾਤ ਦੇ ਲੰਗਰ ਦੀ ਦਾਲ।
ਲੰਗਰ ਦੀਦੀ?
ਹਾਂ।
ਦੋਸਤੋ ਘਰੇ ਚੱਲਦੇ ਆ, ਮੰਮੀ ਨੂੰ ਮਿਰਚਾਂ ਫੜਾਉਣ।
ਰੱਖ ਦੇ, ਬਹੁਤ ਆ।
ਬਹੁਤਾ
ਹੋਰ ਲਿਆਉਂਦਾ ਨਹੀਂ, ਵੈਸੇ ਬਹੁਤ ਆ ਹੁਣ ਤਾਂ ਰਹਿਣ ਦੇ।
ਹੋਰ ਲਿਆ ਮੈਂ। ਹਾਂਜੀ,
ਮੇਰਾ ਇੱਥੇ ਉਹ ਪਿਆ ਵਾ ਪੁੱਤ, ਡੋਰੀ ਪਈ ਫੜਾਈ ਮਿਲ ਚੱਕ
ਕੀ ਹੁਣ ਤੁਸੀਂ ਸੂਟ ਦੇ ਉੱਤੋਂ ਸੂਟ ਪਾਇਆ? ਮੰਮਾ, ਤੁਹਾਡੀ ਮੰਮੀ ਹਿੱਲ ਗਈ ਏ।
ਕੀ ਹੋ ਗਿਆ?
ਕਿੱਥੇ ਪੈ ਡੋਰੀ?
ਔਰ ਪੇਟ ਪਈ ਸੀ ਮੰਜੇ ਤੇ ਟੰਗੇ ਦੇ ਨਾਲ ਪਟਕਾ ਤੇ ਨਾਲੇ ਉਹ
ਰੀਤ ਲੈ ਗਿਆ ਸਾਰਾ ਕੁਝ।
ਦੋਰੀ ਹੈ ਨਹੀਂ ਮੰਮੀ ਉੱਥੇ।
ਦੋਸਤੋ ਦੇਖੋ, ਮੈਂ ਇਦਾਂ ਦਾ ਲੱਗ ਰਿਹਾ, ਕੁਝ ਕੱਪੜੇ ਇਦਾਂ ਦੇ ਪਾਏ ਮੈਂ ਤਾਂ।
ਹੈਗੀ ਨਾਲ ਹੀ ਪਟਕੇ ਦੇ।
ਮੰਮੀ, ਮੰਮਾ, ਕਿੰਨਾ ਟਾਈਮ ਲੱਗੂ ਰੋਟੀ ਨੂੰ?
ਬਸ ਯਾਰ, ਆਲੂ ਠੰਡੇ ਹੋ ਗਿਆ, ਮੈਂ ਨਹਾਉਣ ਚਲੀ ਗਈ, ਹੁਣ ਛਿੱਲਣ ਜਾਂਦੇ ਸਰੀਰ ਫੜਾ ਕੇ ਜਾਣੇ ਸੀ, ਚੇਤਾ ਹੀ ਭੁੱਲ ਗਿਆ ਤੁਹਾਨੂੰ ਅੰਦਰ।
ਸਾਨੂੰ ਫੜਾ ਦਿੱਤੀ ਹੁਣ ਫੜਾ ਤੇ ਲਿਆਓ ਰੇ।
ਆਹ
ਹੁਣ ਤਾਂ ਚੱਲ ਲਈ।
ਤਾਂ ਚਲੋ ਦੋਸਤੋ, ਨਾਨੀ।
ਚਲੋ ਦੋਸਤੋ, ਰੋਟੀ ਖਾ ਕੇ ਮਿਲਦੇ ਹਾਂ।
ਤਾਂ ਦੋਸਤੋ, ਰੈਡੀ ਹੋ ਕੇ ਨਹਾ ਧੋ ਕੇ ਮੈਂ ਇੱਧਰ ਆ ਗਿਆ ਨੰਨੀ ਕੇ ਘਰੇ। ਤਾਂ ਨੰਨੀ ਇੱਥੇ ਖੜੀ ਆ। ਇਹ ਨਹਾਉਂਦੇ ਨਹੀਂ ਦੋਸਤੋ ਜਮਾਂ ਵੀ। ਉਹ ਸਾਡਾ ਅੰਬਰ ਵੀਰ, ਅੰਬਰ ਹੈਲੋ।
ਬਾਲ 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 ਗਏ
ਦੋਸਤੋ, ਦੀਦੀ ਸਾਡੇ ਖੜੇ। ਤਾਂ ਅਸੀਂ ਗਏ ਸਵੇਲੇ ਆ।
ਆਹੋ, ਕਹਿੰਦੇ ਸਾੜ ਦਿੰਦੇ ਆ।
ਨੰਨੀ, ਕਦੋਂ ਨਹਾਉਣਾ?
ਪਰਸੋਂ।
ਤੇ ਸਾਰੀ ਸਰਦੀਆਂ ਨਹਾਉਣਾ।
ਜੇ ਮੇਰਾ ਵਲੌਗ ਬਣ ਗਿਆ ਨੰਨੇ, ਤੇਰੇ ਪੈਂਦੀਆਂ ਦੇਖੀ ਫਿਰ।
ਕਿਹਦਾ? ਤੁਹਾਡਾ ਤਾਂ ਬਣਾਇਆ, ਤੁਸੀਂ ਉਧਰ ਕੇ, ਮੈਂ ਤਾਂ ਹੀ ਤਾਂ ਬਣਾਇਆ ਵਾ।
ਤਾਂ ਦੋਸਤੋ, ਮੈਂ ਬਾਹਰ ਆਇਆ ਥੋੜਾ ਘੁੰਮਣ, ਘਰੇ ਜੀ ਨਹੀਂ ਸੀ ਲੱਗ ਰਿਹਾ।
ਸੰਧੂ ਵੀਰਾ ਵੀ ਆਇਆ ਸਾਡੇ ਨਾਲ।
ਚੱਲ ਬਈ।
ਬਸ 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 ਬਸ, ਵਲੌਗ ਵਾਲਾ।
ਮਾਤਾ ਨੇ ਵੀ ਬੋਲਣਾ ਸਾਡੇ, ਇਸ ਕਰਕੇ ਅਸੀਂ ਜ਼ਿਆਦਾ ਤੇਜ਼ ਬਾਈਕ ਚਲਾਉਂਦੇ ਨਹੀਂ।
ਸੰਧੂ ਹੌਲੀ ਚੱਲ, ਹੌਲੀ।
ਮੰਮੀ ਜੀ ਗੱਲ ਸੁਣੋ, ਅਸੀਂ ਤਾਂ ਹੌਲੀ ਚਲਾਉਂਦੇ ਹਾਂ, ਇਹ ਤਾਂ ਵੀਡੀਓ ਕਰਕੇ ਥੋੜੀ ਤੇਜ਼ ਚੱਲਦੇ ਸੀ, ਨਹੀਂ ਤਾਂ ਅਸੀਂ ਨਹੀਂ ਚਲਾਉਂਦੇ।
ਉਹ ਰੇਸ ਵੱਜ ਗਈ।
ਉਹ ਗਲਤੀ ਤੋਂ ਹੱਥ ਵੱਜ ਗਏ। ਸਾਨੂੰ ਵੀ ਪਤਾ ਸੀ ਕਿੰਨੇ ਕੁ ਸਾਲ। ਨਾ ਵੀਰੇ ਨਾ, ਹੱਥ ਨਾ ਨਾ ਫੜ, ਰੇਸ ਦਿਖਦੇ ਨਹੀਂ।
ਰੇਸ ਆਪਣੀ ਆਪਣੀ ਬਾਬੇ।
ਹਾਂ, ਰੇਸ ਆਪਣੀ ਆਪਣੀ, ਰੇਸ ਨਾ ਮਜ਼ਾਕ ਨਹੀਂ।
ਦੋਸਤੋ, ਨੇਪਾਲੀ ਵੀਰਾ ਡਰਿਆ ਗਿਆ ਸੰਧੂ ਵਿੱਚ।
ਉਹ ਸੰਧੂ ਦੇ ਬੈਠੇ ਦਾ ਹਾਲ ਨਹੀਂ ਹੈਗਾ ਵੈਸੇ, ਮੈਂ ਦੇਖਿਆ, ਮੈਂ ਤਾਂ ਹੀ ਕਹਿੰਦਾ ਬੰਦਾ।
ਨੇਪਾਲੀ ਵੀਰਾ ਜਿਹੜਾ ਸਾਡਾ ਹੈਗਾ ਹੀ, ਉਹਦੇ ਵੱਲ ਵੀ ਦਿਖਾ ਦਿਓ।
ਉਹ ਦੇਖੋ, ਦੇਖੋ ਦੋਸਤੋ ਕਿਵੇਂ ਜਾਂਦੇ ਆ।
ਬਸ ਕਹਿੰਦਾ ਹੌਲੀ ਜਾਂਦੇ ਆਰਾਮ ਆਰਾਮ।
ਕਿਉਂਕਿ ਸਾਡੀ ਮਾਤਾ ਸਾਨੂੰ ਬੋਲਦੇ ਨੇ।
ਅਸੀਂ ਵੀ ਹੌਲੀ ਚੱਲਾਂਗੇ।
ਹਾਂ, ਕਿਉਂਕਿ ਸਾਡੇ ਇੱਕ ਦੋਸਤ ਸ਼ਿਵਮ ਦਾ ਹੀ ਹੁਣੇ ਥੋੜੇ ਦਿਨ ਪਹਿਲੇ ਹੀ ਥੋੜਾ ਜਿਹਾ ਕਾਂਡ ਜਿਹਾ ਹੋ ਕੇ ਹਟਿਆ ਹੀ।
ਐਕਸੀਡੈਂਟ ਹੋ ਗਿਆ ਦੋਸਤੋ।
ਹਾਂਜੀ, ਤੇ ਅਸੀਂ ਥੋੜੇ ਡਰਪੋਕ ਬੰਦੇ।
ਉਹ ਬਾਬੇ ਬ੍ਰੇਕਾਂ ਨਹੀਂ ਮਾਰੀ ਫਿਰ ਬਟਾਲੇ ਰੋਡ ਤੇ।
ਦੋਸਤੋ, ਅਸੀਂ ਏਦਾਂ ਮੋਟਰਸਾਈਕਲ ਜਮਾਂ ਨਹੀਂ ਚਲਾਉਂਦੇ ਜਿੱਦਾਂ ਵੀਰਾਂ ਦੀਆਂ।
ਘਰੇ ਚੱਲ ਕੇ ਮਿਲਦੇ ਤੁਹਾਨੂੰ ਆਪਾਂ ਦੋਸਤੋ, ਬਾਏ ਬਾਏ।
ਕੀ ਹੋਇਆ?
हिंदी में बोली, यहाँ पे किसी को समझ नहीं आएगी। गू आया।
हमारे को गू आया है, गू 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 आया, गू गू आया
ਦੋਸਤੋ, ਘੁੰਮਣ ਆਏ ਤੇ ਗੂੰ ਗੂੰ ਲੱਗੇ ਇੱਥੇ ਕਰਨ।
ਗੂ ਗੂ ਟੱਟੀ ਆਈ, ਟੱਟੀ ਆ, ਟੱਟੀ ਆਈ, ਟੱਟੀ ਟੱਟੀ ਟੱਟੀ।
ਉਹ ਆਂਟੀ ਆ ਸਾਹਿਬ ਜਾਣ ਦੀ।
ਟੱਟੀ ਆ ਗਈ, ਟੱਟੀ ਬਿਨਾਂ ਟੱਟੀ।
ਚਲ ਦੋਸਤੋ, ਮਿਲਦੇ ਘਰ ਦੋਸਤੋ, ਫਾਈਨਲੀ ਘਰੇ ਆ ਗਏ ਆਪਾਂ ਘੁੰਮ ਕੇ।
ਕਦੀ ਖਾਧੀ।
ਘੁੰਮਣ ਚ ਮਜ਼ਾ ਆਇਆ ਵੈਸੇ ਦੋਸਤੋ।
ਆਪਣੀ ਸ਼ਕਲ ਦਿਖਾਉਂਦਾ ਰਹਿਣਾ ਕੱਲੀ।
ਅੱਛਾ ਲੈ ਭਰਾਵਾ, ਤੂੰ ਵੀ ਆ ਜਾ।
ਬਹੁਤ ਮਜ਼ਾ ਆਇਆ ਜੀ। ਹੁਣੇ ਗੇਟ ਦੀ ਸ਼ਕਲ ਦੇਖੀ।
ਦੋਸਤੋ।
ਹਾਂਜੀ ਦੋਸਤੋ।
ਸਤਿ ਸ੍ਰੀ ਅਕਾਲ। ਉਹ ਬੈਠ ਚੱਪਲ ਆ ਗਿਆ, ਚੱਪਲ ਆ ਗਿਆ।
ਹੋਰ ਕੋਈ ਰਹਿ ਗਿਆ?
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਆ ਤੁਹਾਨੂੰ ਪਹਿਲਾਂ ਵੀ ਦੇਖ ਕੇ ਗਿਆ ਕਿ ਨਾਨੀ ਸੁੱਤੇ ਪਏ। ਪਹਿਲਾਂ ਤੁਸੀਂ ਜੈਕਟ ਪਾ ਕਦੋਂ?
ਜਦੋਂ ਮੈਂ ਪਹਿਲਾਂ
ਆ ਦੀਂਦਾ ਨਹੀਂਗਾ।
ਦੇਖ ਗਿਆ, ਇੰਨਾ ਵੀ ਨਹੀਂ ਉਹ।
ਹਾਂ, ਨਹੀਂ, ਉੱਧਰ ਮੂੰਹ ਕਰ ਭਰਾਵੋ, ਇੰਨਾ ਨਹੀਂ ਜਾਣਾ ਮੁੰਡਾ ਹੈਗਾ, ਇਹ ਜਾਣ ਕੇ ਕੁਛ ਕਰ ਦਿੰਦਾ।
ਯਾਰ ਤੂੰ ਕੋ ਜਾਣਾ।
ਉਹ ਜਾਣ ਕੇ ਨਹੀਂ ਕਰਦਾ। ਅੰਦਰ ਕੀ ਹੋ ਰਿਹਾ? ਅੰਦਰ ਕੀ ਹੋ ਰਿਹਾ?
ਬਾਲ ਪ੍ਰੈਸ ਹੋ ਰਹੇ, ਸਟੇਟ ਕਰ ਰਹੇ ਆ। ਓ ਯਾਰ ਪਾਗਲ ਨਾ, ਮੇਰੇ ਬਾਲਾਂ ਨੂੰ ਨਾ ਹੱਥ ਲਾਇਆ ਕਰ, ਖਿੱਚ ਚੜਦੀ।
ਭਈਆ ਰਾਣੀ।
ਭਈਆ ਰਾਣਾ ਤੂੰ। ਨੰਨੇ ਵਾਈਨ ਲੈਣਾ, ਵਾਈਨ ਲੈਣਾ।
ਕੀ?
ਭਈਆ ਰਾਣਾ।
ਸਤਿ ਸ੍ਰੀ ਅਕਾਲ।
ਕਹਿੰਦੀ ਸਤਿ ਸ੍ਰੀ ਅਕਾਲ।
ਦੋਸਤੋ, ਨੇਪਾਲੀ ਵੀਰੇ ਨੂੰ ਸਿਖਾ ਰਹੇ ਆ।
ਗੁੱਡ ਮਾਰਨਿੰਗ ਸਮਝ ਆਈ ਆ, ਹੋਰ ਨਹੀਂ ਕੋਈ ਸਮਝ ਆਇਆ ਉਹਨੂੰ।
ਗੁੱਡ ਹਾਂ ਤਾਂ ਗੁੱਡ ਡਾਟਾ ਵਾ।
ਨਹੀਂ, ਹੁਣ ਤਾਂ ਸਮਝ ਲੱਗਦਾ ਹੈ, ਪਰ ਬੋਲ ਨਹੀਂ ਰਿਹਾ।
ਹੁਣ ਤਾਂ ਗੁੱਡ ਈਵਨਿੰਗ ਹੋ ਗਈ।
ਇੱਕ ਨਾ ਜ਼ਿਆਦਾ
ਕਹਿ ਕੇ ਆਇਆ ਸੀ ਕਿ ਮੈਂ ਆਂਟੀ ਨੂੰ ਜਾ ਕੇ ਨੇਪਾਲੀ ਦੇ ਵਿੱਚ ਕਹੂੰਗਾ ਨਮਸਤੇ, ਪਰ ਇੱਥੇ ਆ ਕੇ ਫਿਰ ਚੁੱਪ ਹੋ ਗਿਆ।
ਇਹ ਸਾਗ ਦਾ ਪਾਈ।
ਸਾਗ ਨਹੀਂ, ਸੰਗ। ਤੁਸੀਂ ਜੈਕਟ ਕਿਉਂ ਪਾਈ? ਮੇਰੀ ਫੇਵਰੇਟ ਜੈਕਟ ਆ ਇਹ।
ਕਿਉਂ ਨਹੀਂ ਪਾਈ?
ਮੈਂ ਜੈਕਟ ਪਾਈ ਸੀ ਨਾ ਵਾਲੀ।
ਆਹੋ।
ਸਾਡੇ ਕੋਲ ਸੇਮ ਸੇਮ ਇਦਾਂ ਦੀਆਂ ਜੈਕਟਾਂ, ਸੇਮ ਸੇਮ ਜੈਕਟਾਂ ਨੇ ਸਾਡੇ ਕੋਲ।
Track suit.
ਮੇਰੇ ਕੋਲ ਟਰੈਕ ਸੂਟ, ਪਜਾਮਾ।
ਟਰੈਕ ਸੂਟ ਦਾ ਹੀ ਹੈ।
ਪਜਾਮਾ।
ਹਾਂ, ਪਜਾਮਾ ਇਹਦਾ ਉਹ ਆ ਗ੍ਰੇ ਵਾਲਾ ਜਿਹੜਾ ਤੂੰ ਪਾਉਂਦਾ ਹੁੰਦਾ ਵਾ।
ਕਿਹੜਾ? ਕਿਹੜੇ? ਤੂੰ ਮੋਟਾ ਜਿਹਾ।
ਹਾਂ।
ਓਏ।
ਤੂੰ ਨਗਰ ਕੀਰਤਨ ਦੀ ਬਣਾਈ ਹੈ?
ਆਪਾਂ ਹੀ ਪਾਣੇ।
ਹੈਲੋ, ਨਗਰ ਕੀਰਤਨ ਦੀ ਬਣਾਈ ਹੈ?
ਅਸੀਂ ਘੁੰਮ ਕੇ ਆਏ ਆ, ਉੱਥੇ ਬਣਾ ਕੇ ਆਏ।
ਇਹ ਕਿਹੜਾ ਇਹਨੂੰ ਅੰਕਲ ਕਹਿ ਕੇ ਗਿਆ ਵੀ ਨਗਰ ਕੀਰਤਨ ਤੇ ਸੇਵਾ ਕਰਾ ਦੇ, ਹਨਾ?
ਕਿੰਨੂੰ?
ਇਹਨੂੰ ਬਾਜਾਂ ਮਾਰੀਆਂ ਉਹਨੇ ਅੰਕਲ ਨੇ। ਇਹ ਕੋਈ ਨਹੀਂ ਗਏ
ਕਿਹੜੇ ਅੰਕਲ ਨੇ? ਤੂੰ ਸੇਵਾ ਕਿਉਂ ਨਹੀਂ ਕਰਨ ਗਿਆ?
ਨਹੀਂ, ਸਾਨੂੰ ਕਿਹਾ।
ਕਿਉਂ ਨਹੀਂ ਕਰਨਾ? ਨਹੀਂ, ਬਾਹਰ ਸੀ, ਕਹਿ ਕੇ ਨਹੀਂ ਅੰਕਲ।
ਅੰਕਲ ਨੇ ਕਿਹਾ ਗੁਰਪ੍ਰੀਤ ਵੀਰੇ ਨੂੰ, ਕਾਕੇ ਨੂੰ, ਸਨੀ ਨੂੰ, ਸਾਰਿਆਂ ਨੂੰ ਕਿਹਾ। ਗੁਰਪ੍ਰੀਤ ਵੀਰੇ।
ਗੁਰਪ੍ਰੀਤ ਵੀਰਾ ਘਰੇ ਨਹੀਂ ਸੀ।
ਗੁਰਪ੍ਰੀਤ ਤਾਂ ਹੈ ਹੀ ਨਹੀਂ ਘਰੇ।
ਗੁਰਪ੍ਰੀਤ ਵੀਰੇ ਉਹ ਗੁਰਪ੍ਰੀਤ ਵੀਰੇ ਕਹਿੰਦੇ ਸੀ ਸਨੀ ਨੂੰ ਲੈ ਆਨੇ, ਨੰਨੇ ਨੰਨੇ ਨੂੰ ਲੱਗੇ ਕਿ ਸਨੀ ਨੂੰ, ਫਿਰ ਇਹ ਸਾਡੇ ਨਾਲ ਆ ਗਿਆ, ਫਿਰ ਉਹ ਸਨੀ ਨੂੰ ਲੈ ਗਿਆ।
ਨਹੀਂ, ਉਹ ਉੱਥੇ ਫਿਰ ਸਨੀ ਗਿਆ, ਸਨੀ ਗਿਆ ਸੀਗਾ।
ਤੇ ਦੋਸਤੋ, ਜਿਵੇਂ ਕੋਟੀ ਪਾਈ ਹੋਈ ਆ, ਘੁੰਮਦੇ ਫਿਰਦੇ ਪਏ ਸੀਗੇ, ਥੋੜੀ ਦੇਰ ਘੁੰਮ ਘੁੰਮ ਕੇ ਆਏ ਆ। ਉੱਥੇ ਪਾਰਕ 'ਚ ਗਏ, ਅੱਗੇ ਆਂਟੀ ਜੀ ਆ ਗਈ, ਟੱਟੀ ਆਈ ਆ, ਟੱਟੀ ਆਈ ਆ, ਟੱਟੀ ਆਈ ਆ।
ਓਏ।
ਫਿਰ ਉਹਦੇ ਹੁਣ ਇੱਥੇ
ਆਂਟੀ ਕਰਨਾ ਗਿਆ, ਆਂਟੀ ਨਾਲ ਹੀ ਕਰਦੀ।
ਆਂਟੀ ਨਾਲ ਹੀ ਹੱਸ ਰਹੀ। ਉਹ ਉੱਥੇ ਬੜਾ ਕਲੋਲ ਕਰਦਾ। ਫਿਰ ਲਾਰੇ ਵਾਲੀ ਪਾਰਕ 'ਚ ਉੱਥੇ ਵੀ ਕਰਦਾ।
ਉੱਥੇ ਇੱਥੇ ਨਿੱਕੇ ਨਿੱਕੇ ਮੁੰਡੇ ਆਂਦੇ, ਮੈਂ ਕਿਹਾ ਗੂੰ ਆਇਆ ਗੂੰ।
ਸਾਰਾ ਵਲੋਗ ਬਣਾਇਆ ਮੈਂ ਉਹ ਜਦੋਂ ਟੱਟੀ ਟੱਟੀ ਕਰਦਾ ਸੀਗਾ।
ਹੈ
ਹਾਂ,
ਇਹ ਸਮੋਸੇ ਦਾ ਬਲੌਗ।
ਏ ਲੋਕ ਕੰਜਰੋ, ਤੁਹਾਡਾ ਤੇ ਬਲੌਗ ਹੀ ਟੱਟੀ ਤੇ ਮਸ਼ਹੂਰ ਹੋ ਜਾਣਾ।
ਟੱਟੀ ਵਾਲੇ, ਉਹ ਟੱਟੀ ਵਾਲੇ ਵਲੋਗ ਦੇ ਟੱਟੀ ਵਾਲੇ
ਜਿਵੇਂ ਇੱਕ ਡਾਕਟਰ ਹੈ, ਉਹ ਟੱਟੀ ਤੋਂ ਮਸ਼ਹੂਰ ਆ, ਉਹ ਹਮੇਸ਼ਾ ਐਂ ਦੱਸਦਾ ਰਹਿੰਦਾ ਪੇਟ ਸਾਫ਼ ਕਰਨਾ ਜਦੋਂ ਤੁਸੀਂ
ਉਹ ਵੀਡੀਓ ਵੇਖੀ ਆ ਉਹ ਮੈਂ ਪਾਪਾ ਜੀ ਕੇ ਟੱਟੀ ਕੇ ਟੈਸਟ ਕਰਾने ਆਇਆ ਥਾ।
ਨਹੀਂ, ਉਹ ਉਹਦੇ ਚ ਕਹਿੰਦਾ ਜਦੋਂ ਫਲੱਸ਼ ਚ ਬਹਿੰਦੇ ਆ, ਜਦੋਂ ਟੱਟੀ ਜਾਂਦੇ ਆ ਤੁਸੀਂ ਵੀ ਫੋਨ ਨਾ ਲੈ ਕੇ ਜਾਇਆ ਕਰੋ, ਫਿਰ ਤੁਹਾਡਾ ਧਿਆਨ ਨਾ ਰੀਲਾਂ ਦੇਖਦਿਆਂ ਦਾ ਪਾਕਿਸਤਾਨ ਤੋਂ ਪਾਰ ਚਲਾ ਜਾਂਦਾ।
ਹੈ।
ਓਏ ਯਾਰ ਫੋਨ ਪਤਾ ਕੀ ਹੈ, ਜਦੋਂ ਆਪਾਂ ਫੋਨ ਲੈ ਕੇ ਨਹੀਂ ਜਾਂਦੇ ਮੈਂ ਭਾਵੇਂ ਦੀ ਝੋੜੀ ਦੇ ਭਰਾ ਕਦੋਂ ਆਉਣਾ ਕਦੋਂ ਆਉਣਾ।
ਤੁਸੀਂ ਗੱਲ ਸੁਣੀ, ਕਹਿੰਦੇ ਜਦੋਂ ਆਪਾਂ ਫੋਨ ਲੈ ਕੇ ਜਾਂਦੇ, ਫੋਨ ਨਹੀਂ ਲੈ ਕੇ ਜਾਂਦੇ, ਫਿਰ ਆਪਾਂ ਥੱਲੇ ਨੂੰ ਜਾਂਦੇ, ਕਦੋਂ ਆਊਗੀ ਕਦੋਂ ਆਊਗੀ।
ਆਏ ਗੰਦਾ, ਉਹ ਵੀ ਐਂ ਕਹਿੰਦਾ ਸੀ, ਕਹਿੰਦਾ ਤੁਸੀਂ ਦੇਖਦੇ ਨਹੀਂ ਆ ਮੈਂ ਬੜਾ ਸੱਚ ਗੱਲ ਕਰ, ਉਹ ਕਹਿੰਦਾ ਤੁਸੀਂ ਦੇਖਦੇ ਨੀ ਗੇ ਵੀ ਥੱਲੇ ਕੀ ਹੋਈ ਜਾਂਦਾ।
ਆਏ ਥੱਲੇ ਕੀ ਦੇਖਣ ਕੀ
ਤੇ ਪਾਣੀ ਪਿੱਛੋਂ ਕਿੰਨਾ ਪ੍ਰੈਸ ਕਰਨਾ, ਅੱਗੋਂ ਕਿੰਨਾ ਕਰਨਾ, ਉਹ ਵੀ ਤਾਂ ਗੱਲ ਆ ਨਾ ਫਿਰ।
ਕੋਈ ਮੈਂ ਸੁਣਿਆ ਚਾਕਲੇਟ ਫਲੇਵਰ ਦੀ ਵੀ ਖਾਂਦਾ ਹੁੰਦਾ।
ਚਲੋ ਬੇ ਗੰਦੇ ਜੇ, ਓਏ ਕੋਈ ਚੱਜ ਦੀ ਗੱਲ ਕਰ ਲੈ।
ਹੋਰ ਕਿਤੇ ਇਧਰੋਂ ਹੋਰ
ਅੱਜ ਤੇ ਟੱਟੀ ਨਾਲੋਂ ਤਾਂ ਚਿੱਟਾ ਜਹਾਜ਼ ਵਧੀਆ ਵਾ।
Welcome.
ਚਿੱਟਾ ਜਹਾਜ਼ ਪਤਾ ਤੈਨੂੰ ਤੁਹਾਡੇ ਹੈਗਾ?
ਭੁੱਲ ਗਿਆ।
ਇਹਨਾਂ ਦੇ ਦੇਖ ਲਓ ਗਾਇਸ, ਆਹ ਸੁਣ ਲਓ,
ਲੈਟਰਿੰਗ ਹੈਗੀ
ਹੋਰ ਚਿੱਟਾ ਜਹਾਜ਼ ਹੁੰਦਾ ਕੀ ਆ?
ਇਹਨਾਂ ਦੇ ਚਿੱਟਾ ਜਹਾਜ਼ ਹੈ ਨਹੀਂਗਾ।
ਤੇਰੇ ਘਰੇ ਹੈਗਾ? ਇਹਨਾਂ ਘਰੇ ਤਾਂ ਹੈਗਾ, ਇਹਨਾਂ ਦਾ ਪਤਾ
ਕੀ ਚਿੱਟਾ ਜਹਾਜ਼?
ਇਹਨਾਂ ਦੇ ਹੈਗਾ
ਤਾਂ ਇਹਨਾਂ ਸੇਮ ਹੀ ਕਰਨ ਦੇ ਹੋਊ।
ਚਿੱਟਾ
ਨਹੀਂ ਜਿੱਥੇ ਇਹਨਾਂ ਦਾ।
ਆ ਜਾ ਕਰਾਵਾਂ ਦਰਸ਼ਨ।
ਉਹ ਕੀ ਹੁੰਦਾ?
ਹਾਂ
ਕੀ ਕਿੱਥੇ ਆ?
ਚਿੱਟਾ ਜਹਾਜ਼ ਆ ਇੱਧਰ ਸਾਹਮਣੇ ਲੱਗੇ ਪਤਾ।
ਕੀ ਮੈਨੂੰ ਪਤਾ ਨੀ ਲੱਗਾ ਕੀ ਕਹਿ ਰਹੇ ਆ।
ਓਏ ਆ ਦੇਖ ਇੱਧਰ ਸਾਈਡ ਤੇ ਚਿੱਟਾ ਜਹਾਜ਼
ਜਿੱਤੇ ਬਹਿਣਾ ਨੂੰ
ਜਿੱਥੇ ਕਹਿੰਦਾ ਦੇਖੀਦਾ
ਮੈਂ ਕਹਿਣਾ ਫਿਰ ਮੈਨੂੰ ਪਤਾ ਕਿ ਭਾਈ ਕੀ ਕਹੀ ਜਾਂਦਾ ਚਿੱਟਾ ਉਹ।
ਚਿੱਟਾ ਜਹਾਜ਼
ਤੇ ਫੋਨ ਤਾਂ ਦੇ ਹੋਰ ਵੱਜੀ ਜਾਵੇ।
ਮੈਨੂੰ ਪਤਾ ਹੀ ਨਹੀਂ ਚਿੱਟਾ ਜਹਾਜ਼ ਕੀ ਹੁੰਦਾ।
ਤੈਨੂੰ ਪਤਾ ਨਹੀਂ? ਤੈਨੂੰ ਪਤਾ ਨਹੀਂ ਕਿ ਇਹਨੂੰ ਕਹਿੰਦੇ ਆ?
ਇੰਗਲਿਸ਼ ਵੀ ਕਹਿੰਦੇ ਨੇ।
ਨਹੀਂ ਨਹੀਂ, ਚਿੱਟਾ ਜਹਾਜ਼ ਕਹਿੰਦੇ ਆ।
ਚਿੱਟਾ ਜਹਾਜ਼
ਯਾਰ ਉਹਦੇ ਤੇ ਦੋ ਫੋਨ ਆਏ ਸੀਗੇ।
ਕੋਲ ਪਾਗਲ ਆ।
ਵੀਰੇ ਮੇਰੀ ਗੱਲ ਸੁਣ ਲਓ, ਤੁਸੀਂ ਦੋਨੇ ਜਣੇ ਨਹੀਂ ਦੀਦੇ, ਇੱਧਰ ਨੂੰ ਮੂੰਹ ਕਰਕੇ, ਇੱਧਰ ਨੂੰ ਮੂੰਹ ਕਰਕੇ ਖੜੋ।
ਰੁਕ ਜਾ ਰੁਕ ਜਾ ਦੋਸਤੋ, ਥੋੜੀ ਦੇਰ ਬਾਅਦ ਮਿਲਦੇ, ਫੋਨ ਥੋੜਾ ਚਾਰਜ ਕਰ ਲਈਏ ਹੁਣ।
ਬੈਟਰੀ ਡਾਊਨ ਹੋ ਗਈ।
ਹੋਰ ਚਲੋ ਦੋਸਤੋ ਮਿਲਦੇ ਆ।
ਕੀ ਕਰਦਾ ਵੀ ਚਿੱਟਾ?
ਦੋਸਤੋ ਪਤਾ ਨਹੀਂ ਇੰਨਾ ਸੀਰੀਅਸ ਮੋਡ ਕਿਉਂ, ਕੀ ਹੋ ਗਿਆ, ਕੀ ਹੋਇਆ ਅੰਮਾ,
ਕੁਛ ਵੀ ਨਹੀਂ ਹੋਇਆ, ਕੀ ਹੋਣਾ ਵਾ।
ਇੰਨਾ ਸੀਰੀਅਸ ਕਿਉਂ ਹੋਏ ਬੈਠੇ ਹੋ? ਨਾਨੀ ਤੁਸੀਂ ਬੈਗ ਪੈਕ ਕੀਤਾ
ਮੈਂ ਚੱਲੀ ਹਾਂ ਪੁੱਤ।
ਕਿਉਂ?
ਹੋਰ ਲੈ ਜਾਣਾ ਨੀ ਗਾ ਹੁਣ?
ਸਵੇਰੇ ਚੱਲ ਜਾਓ ਹੁਣ।
ਨਹੀਂ ਨਹੀਂ, ਸਵੇਰੇ ਸਵੇਰ ਨੂੰ ਤਾਂ ਹੁਣ ਚੰਗਾ ਵਾ।
ਕਿਉਂ ਅੰਮਾ ਕੌਣ ਨਾਨੀ ਨੂੰ?
ਆ ਨਾਨੀ ਦੇ ਫੋਨ ਤੇ WhatsApp ਨਹੀਂ ਚੱਲਦਾ, ਇਹਦੀ ਟੈਨਸ਼ਨ 'ਚ ਬੈਠੇ ਆ।
ਅੱਛਾ ਨਾਨੀ ਜੀ ਚਲਾਤਾ ਫਿਰ ਰਹੂੰਗੇ।
ਨਹੀਂ ਨਹੀਂ, ਤਾਂ ਮੈਂ
ਰਹਿਣ ਦੇ, ਮੋੜ ਦੇ ਮੋੜ ਦੇ ਮੋੜ ਦੇ
ਮੁੜ ਦੇ ਚੱਕਰ ਸੀ
ਹੋਰ
ਨਾਨੀ ਕੋਲ ਘੱਟ ਕਰ ਲਿਆ।
ਮੈਨੂੰ ਇੰਨੀ ਟੈਨਸ਼ਨ ਕਿ ਮੈਂ ਕਿਹੜਾ ਕਿਸੇ
ਫੜਾ ਦੇ ਫੜਾ ਦੇ ਫਿਰ ਫੜਾ ਦੇ ਫੜਾ ਦੇ ਫੜਾ ਦੇ।
ਉਹ ਗੱਲਾਂ ਕਰਨੀਆਂ ਮੈਂ ਉਹ ਦੂਜੀਆਂ
ਕੀ ਕਰਨੀ ਆ ਦੂਜੇ ਗੱਲ?
ਉਹ
ਕਿਹੜੀਆਂ ਗੱਲਾਂ? ਕਿਹੜੀਆਂ ਗੱਲਾਂ?
ਵੀ ਕਿਸੇ ਨਾਲ ਗੱਲਾਂ ਕਰਨੀਆਂ, ਕਿਸੇ ਨਾਲ
ਕਿਸ ਦਾ ਪੰਜ ਕਿਸੇ ਨਾਲ ਗੱਲਾਂ ਕਰਨੀਆਂ?
ਵੀ ਜ਼ਰੂਰੀ ਆ ਕਿਸੇ ਨਾਲ, ਮੇਰਾ ਫੋਨ ਨਹੀਂ ਚੱਲਦਾ ਗਾ।
ਯਾਰ ਮੈਂ ਅਪਡੇਟ ਕਰਿਆ ਵਾ ਮਨਿੰਦਰ, ਅਪਡੇਟ ਵੀ ਨਹੀਂ ਹੋ ਰਿਹਾ।
ਇਹ ਤਾਂ ਮੈਂ ਉਹ ਕਰਦੀ ਹੁੰਨੀ ਆ ਦੂਜਾ ਉਹ ਆਪਣਾ ਕੀ ਉਹਦੇ ਨਾਂ
ਮੂੰਹ ਚ ਪਾੜ ਦੇ।
ਆਪਣਾ ਕੀ
ਸੂਟ ਦੇਖਿਆ ਲੱਗਦਾ।
ਤੇਰੀ ਮਾਂ ਦਾ
ਦੇਖਿਆ ਲੱਗਦਾ।
ਚਲੋ ਫਿਰ ਸਾਡਾ ਸੂਟ ਪਾ ਕੇ ਸਾਡੇ ਘਰੋਂ ਬਾਹਰ ਨਹੀਂ ਜਾਣਾ।
ਅੱਛਾ, ਮੈਂ ਤਾਂ ਆਪਦਾ ਸੂਟ ਪਾ ਲੂੰ ਹੁਣੇ ਲਾ ਕੇ ਤੁਹਾਡਾ।
ਅੱਛਾ,
ਸ਼ਾਲ ਵੀ ਨਹੀਂ ਲਈਦਾ ਹੁੰਦਾ।
ਨਹੀਂ ਛੱਡ,
ਸੌਲ ਤਾਂ ਹੈਗਾ ਵਾ, ਸੌਲ ਤਾਂ ਲੈ ਲੈਣਾ ਨਹੀਂ।
ਸ਼ਾਲ ਤਾਂ ਲੈ ਲਿਆ ਉੱਪਰ, ਇਹ ਤਾਂ ਮੇਰਾ ਸੂਟ ਵਾਲਾ।
ਸਵੇਰੇ ਚੱਲ ਜਿਓ ਖਾਂ।
ਨਹੀਂ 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 ਭਰਾਵਾ, ਕੰਮ ਤੇ ਜਾਣਾ ਸਵੇਰੇ।
ਜੇ ਯਾਰੀ ਆ ਤਾਂ ਰੁਕ ਜਾਓ,
ਫਿਰ ਕਾਕੇ ਨੇ ਜਾਣਾ, ਦੀਦੀ ਰਵੀ ਨੇ ਜਾਣਾ,
ਲਾਲੇ ਜਾਰੀ ਆ ਤਾਂ ਕੁੰਡਾ ਖੋਲ ਦੇ।
ਯਾਰੀ ਆ ਤਾਂ ਨਾਨੀ ਰੁਕ ਜਾ।
ਉਹਨੇ ਜਾਣਾ ਦੂਜੇ ਰਵੀ ਨੇ ਚੰਡੀਗੜ੍ਹ। ਵਾਹ ਵੀ ਤੇਰੀ।
ਨਾਨੀ ਹੁਣ ਦੱਸ ਦੋ ਫਿਰ।
ਨਹੀਂ ਨਹੀਂ ਨਹੀਂ, ਅੱਛਾ 5:30 ਤਾਂ ਹੋ ਜਾਣੇ ਇੱਥੇ ਤੁਰੀ ਜਾਂਦੀ ਨੂੰ।
ਨਹੀਂ
ਚੱਲ ਮੈਨੂੰ ਫੜਾ ਫੋਨ ਉਹਦੇ, ਬਸ ਰਹਿਣ ਦੇ।
ਕਿੱਥੇ ਜਾਣਾ ਹੁਣ ਤੁਸੀਂ? ਤੁਹਾਨੂੰ ਦੱਖ ਛੱਡ ਆਉਣਾ ਦੱਸੋ।
ਉਹ ਪੜ੍ਹਦੀ ਹੁੰਦੀ ਆ, ਉਹ ਘਰ ਸੋਨੀ ਪੜ੍ਹ ਕੇ ਜੇ ਕਰਦੀ ਹੁੰਦੀ ਆ ਥੱਲੇ, ਉਹ ਪਤਾ ਨਹੀਂ ਉਹ ਕੋਈ
ਕੀ
ਨਾਨੀ ਨਾਨੀ ਚੱਲਾਂ?
ਲਾਈਨ ਜੀ ਐਂ ਕਰਕੇ ਹਰੀ ਜੀ ਪੂਰੀ ਹੋ ਜਾਂਦੀ ਆ।
ਆ ਇਹ ਤਾਂ ਚੱਲੀ ਤਾਂ ਜਾਂਦੀ ਹੈ ਹਰੀ ਲੈਣ ਹੁਣ ਆਈ
ਮੰਮਾ ਅੰਮਾ ਅੰਮਾ ਦਾਖੇ ਚੱਲ ਜਾ, ਦਾਖੇ ਚੱਲ ਜਾ।
ਹਾਂ ਹਾਂ ਹਾਂ,
ਤੇ ਫਿਰ ਮੈਂ ਇੱਕ ਵਾਰੀ ਕਰਤੀ ਹਰੀ, ਉਹ ਫਿਰ ਹੋ ਗਈ।
ਓ ਸਾਰੇ ਜਵਾਕ ਚੱਲੇ, ਦਾਖੇ ਚੱਲ ਜਾ।
ਆ ਦੇ ਹਰੀ ਹੋਈ ਜਾਂਦੀ ਹੁਣ।
ਨਾਨੀ ਮੇਰੀ ਮੰਮੀ ਮੈਨੂੰ ਜਾਣ ਨਹੀਂ ਦਿੰਦੀ।
ਅਸੀਂ ਇਕੱਲੇ ਆ, ਅਸੀਂ ਇਕੱਲੇ ਇੱਥੇ।
ਦਾਖਿਆਂ ਚ ਤਾਂ ਜਵਾਕ ਵਿਗੜਦੇ,
ਨਹੀਂ ਭਾਈ, ਮੈਂ ਨਹੀਂ ਲੈ ਕੇ ਜਾਣਾ,
ਨਾਨੀ ਕੀ ਕਿਹਾ?
ਮੈਂ ਤਾਂ ਕੱਲ ਨੂੰ ਦੂਜਾ।
ਅੱਜ ਤੋਂ ਬਾਅਦ ਕਦੀ ਤੁਹਾਡੇ ਘਰੇ ਆ ਗਿਆ ਤਾਂ ਕੋਈ ਚੀਜ਼ ਮਨਾ ਕਰਤਾ ਨਾ।
ਠੀਕ ਆ ਠੀਕ ਆ ਠੀਕ ਆ ਠੀਕ ਆ, ਤੇਰੀ ਮਾਂ ਨਾ ਆਵੋ ਜਾਵੋ।
ਆ ਕੋਈ ਨਾ ਨਾ ਮੈਂ ਨਹੀਂ ਆਣਾ। ਤੁਸੀਂ ਮਨਾ ਕਰਤਾ, ਤੁਸੀਂ ਹੱਥ ਜੋੜਤੇ ਨਾ, ਕਹਿਤਾ ਘਰੇ ਨਾ ਆਇਓ, ਕਹਿਤਾ ਨਾ ਮੰਮੀ। ਨਾਨੀ ਨੇ ਕਿਹਾ ਵਾ ਨਾ,
ਮੈਨੂੰ ਨਹੀਂ ਪਤਾ।
ਹਾਂ ਹਾਂ, ਮੈਂ ਕਿਹਾ ਵਾ, ਆਹੋ ਪੂਰੀ ਲੈਣ ਹੋ ਗਈ,
ਮੈਂ ਆਏ ਆ ਮੰਨ ਗਈ ਦੇਖ ਲਓ।
ਮੰਨ ਗਈ ਦਿਲ।
ਹੋ ਗਈ ਪੂਰੀ।
ਬਸ ਕਾਟਾ ਹਸਤੋ ਦਾਖੇ ਵਾਲੇ ਰਾਹ ਤੇ।
ਆ ਦੇਖ ਲਿਓ, ਆ ਦੇਖ ਲਿਓ ਹੁਣ ਇੱਥੇ ਕੀ
ਕੱਖ ਨੀ ਛੱਡਿਆ ਸ਼ਹਿਰ ਤੇਰੇ ਦੀਆਂ ਗਲੀਆਂ ਨੇ। ਤੂੰ ਘਰੇ ਆ ਗਈਆਂ ਜਾਂ ਖੇਡਦਾ ਹੁਣ ਜਾ ਕੇ।
ਕਿਉਂ ਸਵੇਰ ਦੀ ਬਾਹਰ ਹੀ ਆ
ਮੈਨੂੰ ਉਹਨੇ।
ਕੌਣ
ਇਹ ਤੂੰ ਵੀ ਤੇ ਇਹ ਵੀ। ਮੈਂ ਸਵੇਰ ਦੀ ਘਰੇ ਆ, ਮੈਂ ਨਿਕਲੀ ਆ ਬਾਹਰ ਸਵੇਰ ਦੀ।
ਤੁਸੀਂ ਅੱਖਾਂ ਖੋਲੀਆਂ?
ਤੇ ਤੂੰ ਪਿਆ ਪਿਆ ਤਰ ਗਿਆ।
ਨੀਂਦ ਪੂਰੀ ਹੋਵੇ ਤਾਂ ਬਾਹਰ ਨਿਕਲ।
ਮੈਂ ਤੁਹਾਨੂੰ ਫਿਰਨ ਦੀ ਆਦਤ ਆ, ਮੈਂ ਤਾਂ ਘਰੇ ਰਵਾਂ, ਮੇਰੇ ਘਰੇ ਹੁਣ ਮੈਂ ਘਰੇ ਨਹੀਂ ਜਾਂਦੀ।
ਕਿਤੇ ਨਹੀਂ ਫਿਰਦੇ, ਸਿਰਫ ਘਰ ਦੇ ਬਾਹਰ ਜਾਂਦੇ ਆ। ਖੇਡਣ ਦੀ ਉਮਰ ਆ, ਖੇਡ ਲੈਣ ਦੋ। ਆਪ ਤੋਂ ਬਿਸਤਰੇ 'ਚ ਵੜ ਕੇ ਸੋ ਜਾਂਦੇ ਸੀਗੇ ਕਿਸੇ ਕੁੰਡੇ ਲਾ ਕੇ। ਹੁਣ ਤੁਸੀਂ ਕੁਛ ਕਹਿ ਕੇ ਦਿਖਾਇਓ ਮੈਨੂੰ।
ਫਿਰ ਮੈਂ ਘਰੇ ਸੌਂਦੀ ਸੀ, ਮੈਂ ਬਾਹਰ ਤਾਂ ਨਹੀਂ ਜਾਂਦੀ ਸੀਗੀ।
ਟੱਬਰ ਤਾਂ ਸਾਰਾ ਬਾਹਰ ਤੋਰ ਦਿੰਦੇ ਸੀ,
ਲੈ, ਟੱਬਰ ਤੁਰਿਆ ਜਾਵੇ,
ਸਾਰਾ ਟੱਬਰ ਲੱਭਣ ਲਾ ਦਿੰਦੇ।
ਸਾਰਾ ਸਦਮਾ ਖਾਣ ਕੀਤਾ।
ਟੱਬਰ ਜਾਈ ਜਾਵੇ ਬਾਹਰ। ਬਸ ਹੋ ਗਈ ਪੂਰੀ, ਫਿਰ ਥੱਲੇ ਜੇ ਨੱਪਣਾ ਹੁੰਦਾ ਵਾ।
ਮੰਮੀ ਕੁਛ ਆਉਂਦਾ ਨਹੀਂ ਉੱਥੇ।
ਦੇਖੀ ਕਿਉਂ ਨਹੀਂ ਹੁੰਦਾ ਯਾਰ, ਨਾਨੀ ਦਾ ਫੋਨ ਚਲਾ ਕੇ ਦੇ ਤੂੰ ਬਾਬੇ।
ਤੂੰ ਰਹਿਣ ਦੇ, ਨਹੀਂ ਹੁੰਦਾ ਤਾਂ।
ਦੋਸਤੋ ਨਾਨੀ ਚਲੋ ਤੁਸੀਂ ਅੱਜ ਵਲੋਗ the and ਕਰੋ। ਨਾਨੀ ਕਹੋ ਦੋਸਤੋ ਅੱਜ ਦੇ ਵਲੋਗ ਵਿੱਚ ਇੰਨਾ ਹੀ ਕਹੋ।
ਨਹੀਂ ਕਹਿਣਾ ਸੀ, ਨਹੀਂ ਕਹਿਣਾ, ਤੂੰ ਆਪੇ ਕਹਿ।
ਅੱਜ ਦੇ ਬਲੌਗ ਤੇ ਮੈਂ ਚੱਲੀ ਆ।
ਅੱਛਾ
ਅੱਜ ਮੈਂ ਚੱਲੀ ਆ। ਨਾਨੀ ਕੋਈ ਨਵੀਂ ਗੱਲ ਦੱਸ।
ਚੱਲੇ
ਚੱਲੀ ਨਹੀਂ ਚੱਲੀ।
ਚੱਲੇ, ਉਰੇ ਫੜਾ ਤੂੰ ਮੇਰੇ ਕੋਲ।
ਤਾਂ ਚਲੋ ਦੋਸਤੋ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ।
ਆ ਲੈ ਲੱਦਰ ਫੋਨ ਕੇ।
ਨਹੀਂ
ਤਾਂ ਨਾਨੀ ਦਾ ਫੋਨ ਲੋਡ ਕਰਨ ਲੱਗੇ ਆਪਾਂ, ਨਾਨੀ ਕਹਿੰਦੀ ਮੈਂ ਹੀ ਆਪਣਾ ਐਕਸਪੈਰੀਮੈਂਟ ਕਰਦੀ ਆ।
ਨਹੀਂ, ਮੈਂ ਕੁਛ ਨਹੀਂ ਕਰਾਉਣਾ ਫੋਨ ਦਾ, ਹੁਣ ਮੈਂ ਜਾਣੀ ਆ।
ਤਾਂ ਚਲੋ ਦੋਸਤੋ ਆਪਣੇ ਅੱਜ ਵਲੋਗ ਵਿੱਚ ਇੰਨਾ ਹੀ। ਨਾਨੀ ਦੇ ਨਾਲ ਆਪਾਂ ਕਰਦੇ ਹਾਂ ਵਲੋਗ the ਐਂਡ।
ਤੇ
ਨਾਨੀ the and ਨਹੀਂ ਕਰਨਾ, ਮਤਲਬ ਕਿ ਨਾਨੀ ਦਾ ਵਲੋਗ ਨਾਲ ਜਦੋਂ ਨਾਨੀ
ਨਹੀਂ, ਮੈਂ ਐਂਡੀ ਆ ਮੇਰਾ।
ਮੇਰਾ
ਕਹਿੰਦਾ
ਅੱਜ ਮੇਰਾ ਐਂਡੀ, ਅੱਜ ਮੇਰਾ ਐਂਡੀ ਆ,
ਨਾਨੀ ਕਹਿੰਦੇ ਮੇਰਾ
ਹਾਏ ਨਾਨੀ ਬੋਲ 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 ਚੁੰਡੀ ਵੜ ਦੂੰ
ਅੱਜ ਮੇਰਾ ਐਂਡੀ ਆ, ਅੱਜ ਮੇਰਾ ਐਂਡੀ ਆ। ਬਸ ਹੁਣ ਆਉਂਗੀ 2-3 ਮਹੀਨਿਆਂ ਨੂੰ।
ਹੈ ਇਕੱਠੇ ਹੀ।
ਕਿੱਥੇ
ਹੋਰ ਕੀ।
ਸੰਡੇ ਨੂੰ ਨਾ ਆਇਓ,
ਹਾਂ ਚੰਗਾ, ਮੈਂ ਉਹੀ ਨਹੀਂ ਆਉਂਦੀ ਗੀ।
ਸੰਡੇ ਨੂੰ ਨਾ ਆਇਓ, ਸਾਨੂੰ ਛੇਤੀ ਠਾ ਦਿੰਦੇ ਆ ਸੰਡੇ ਨੂੰ।
ਸਵੇਰੇ ਸਾਰੇ ਫੜ ਕੇ ਬਾਹਰ ਧੋ ਦੇ,
ਆਏ ਹੋ ਜਾਂਦਾ
ਹਾਂ ਫਿਰ
ਠੀਕ ਆ, ਫਿਰ ਬਾਹਰ ਚੁਟਕਾ ਕੱਢ, ਫਿਰ ਕੁੜੀ ਬਣਾ ਕੇ, ਫਿਰ ਕੁੜੀ ਬਣਾ ਕੇ ਵਲੋਗ ਬਣਾ ਤਾ।
ਫਿਰ ਮਾੜੀ ਗੱਲ ਕਰਤੀ। ਵਧੀਆ ਗੱਲ। ਨਾਨੀ YouTube ਚਲਾਉਣ ਲੱਗਿਆ, ਦੇਖ ਲੈ ਦੇਖ ਲੈ ਇੱਧਰ।
ਨਾਨੀ ਦਾ YouTube ਵੀ ਦੇਖਣਾ। ਤੇ ਚਲੋ ਦੋਸਤੋ ਆਪਾਂ ਨਾਨੀ ਹੁਣ ਰਹਿਣ ਲੱਗੇ ਆ, ਤਾਂ ਮਿਲਦੇ ਨੈਕਸਟ ਵਲੋਗ ਦੇ ਵਿੱਚ।
ਦਸਵੀਂ।
ਲਵ you to all ਦੋਸਤੋ, bye bye. Like and share ਕਰ ਦਿਓ।